Tiwana Radio ਦੇ ਸਤਿਕਾਰਯੋਗ ਸਰੋਤਿਓ, ਅਕਸਰ ਗੱਲ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਜ਼ਹਿਰਾਂ ਦਾ, ਪੈਸਟੀਸਾਈਡ ਦਾ ਜਿਹੜਾ ਛਿੜਕਾਅ ਹੈ, ਉਹ ਬਹੁਤ ਹੁੰਦਾ ਹੈ। ਸੋ ਇਸ ਮਾਮਲੇ 'ਚ ਇੱਕ ਰਿਪੋਰਟ ਹੈ ਜਿਹੜੀ ਖੁਲਾਸੇ ਕਰਦੀ ਹੈ ਕਿ ਕੀਟਨਾਸ਼ਕ, ਪੈਸਟੀਸਾਈਡ ਜ਼ਹਿਰਾਂ ਵਰਤਣ ਦੇ ਮਾਮਲੇ 'ਚ ਪੰਜਾਬ ਕਿੰਨਵੇਂ ਨੰਬਰ ਤੇ ਹੈ। ਕੀਟਨਾਸ਼ਕਾਂ ਦੇ ਇਸਤੇਮਾਲ ਦੇ ਵਿੱਚ ਪੰਜਾਬ ਭਾਰਤ 'ਚੋਂ ਤੀਜੇ ਸਥਾਨ ਤੇ ਹੈ। ਹਾਲਾਂਕਿ ਪੰਜਾਬ ਦੇ ਵਿੱਚ ਜਿਹੜੇ ਰਸਾਇਣਿਕ ਕੀਟਨਾਸ਼ਕਾਂ ਦਾ ਇਸਤੇਮਾਲ ਹੈ, ਉਹ ਹਰਿਆਣੇ ਦੇ ਮੁਕਾਬਲੇ ਜ਼ਿਆਦਾ ਹੈ, ਕਿਉਂਕਿ ਜ਼ਮੀਨ ਵੀ ਹਰਿਆਣੇ ਨਾਲੋਂ ਪੰਜਾਬ ਕੋਲ ਜ਼ਿਆਦਾ ਹੈ। ਤੇ ਇਸ ਵਾਰ ਪਿਛਲੇ ਸਾਲ ਦੇ ਮੁਕਾਬਲੇ 127 ਮੀਟ੍ਰਿਕ ਟਨ ਪੈਸਟੀਸਾਈਡ ਪੰਜਾਬ 'ਚ ਜ਼ਿਆਦਾ ਵਰਤਿਆ ਗਿਆ। ਪੰਜਾਬ ਦੇ ਵਿੱਚ ਖੇਤੀ ਉਤਪਾਦਨ ਦੇ ਵਾਸਤੇ ਰਸਾਇਣਿਕ ਕੀਟਨਾਸ਼ਕਾਂ ਦਾ ਉਪਯੋਗ ਧੜਾਧੜ ਵੱਧ ਰਿਹਾ। ਪੰਜਾਬ ਦੇ ਵਿੱਚ ਰਸਾਇਣਿਕ ਕੀਟਨਾਸ਼ਕ ਵੱਡੇ ਪੱਧਰ ਤੇ ਇਸਤੇਮਾਲ ਹੋ ਰਹੇ ਨੇ ਤੇ ਪੰਜਾਬ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਹ ਤੀਜੇ ਸਥਾਨ ਤੇ ਆਉਂਦਾ ਹੈ। ਇਸ ਮਾਮਲੇ ਦੇ ਵਿੱਚ ਉੱਤਰ ਪ੍ਰਦੇਸ਼ ਦੇ ਵਿੱਚ 11,828 ਮੀਟ੍ਰਿਕ ਟਨ ਜ਼ਹਿਰ ਵਰਤਿਆ ਜਾਂਦਾ ਹੈ, ਕਿਉਂਕਿ ਜ਼ਮੀਨ ਪੰਜਾਬ ਨਾਲੋਂ ਬਹੁਤ ਜ਼ਿਆਦਾ। ਤੇ ਦੂਸਰੇ ਪਾਸੇ ਜਿਹੜਾ ਮਹਾਰਾਸ਼ਟਰ ਦੇ ਵਿੱਚ 8718, ਯਾਨੀ ਕਿ 8718 ਟਨ ਸਾਲ ਦੇ ਵਿੱਚ, ਤੇ ਪੰਜਾਬ ਦੇ ਵਿੱਚ 5257 ਟਨ, ਤੇਲੰਗਾਨਾ ਦੇ ਵਿੱਚ 4920 ਟਨ ਤੇ ਹਰਿਆਣਾ ਦੇ ਵਿੱਚ 4064 ਟਨ ਸਾਲਾਨਾ ਪੈਸਟੀਸਾਈਡ ਵਰਤਿਆ ਜਾਂਦਾ ਹੈ। ਤੇ ਪੰਜਾਬ ਦੇ ਵਿੱਚ ਪੈਸਟੀਸਾਈਡ ਵੱਧ ਰਿਹਾ। 2022-23 ਦੇ ਵਰ੍ਹੇ ਦੇ ਦੌਰਾਨ ਪੰਜਾਬ ਦੇ ਵਿੱਚ 5130 ਟਨ ਪੈਸਟੀਸਾਈਡ ਵਰਤਿਆ ਗਿਆ ਸੀ, ਪਰ ਇਸ ਵਾਰੇ 2023-24 ਦੇ ਜਿਹੜੇ ਅੰਕੜੇ ਨੇ, ਪੰਜਾਬ ਦੇ ਵਿੱਚ 5257 ਮੀਟ੍ਰਿਕ ਟਨ, ਯਾਨੀ ਇਹ ਮਾਰਚ ਤੱਕ ਦੇ ਅੰਕੜੇ ਨੇ, ਮਾਰਚ 23 ਤੋਂ ਮਾਰਚ 24 ਤੱਕ ਦੇ ਚਾਲੂ ਵਰ੍ਹੇ ਦੇ, ਯਾਨੀ ਕਿ ਪਿਛਲੇ ਸਾਲ ਦੇ ਨਾਲੋਂ 130 ਟਨ ਜ਼ਿਆਦਾ ਵਰਤਿਆ ਗਿਆ, ਜਦੋਂ ਕਿ ਹਰਿਆਣੇ ਦੇ ਵਿੱਚ ਪੈਸਟੀਸਾਈਡ ਦਾ ਇਸਤੇਮਾਲ ਥੋੜ੍ਹਾ ਜਿਹਾ ਘਟਿਆ। ਹਰਿਆਣਾ ਦੇ ਵਿੱਚ 2022 ਦੇ ਵਿੱਚ 4046 ਟਨ ਵਰਤਿਆ ਗਿਆ ਸੀ ਤੇ 23 ਦੇ ਵਿੱਚ 4064 ਟਨ, ਯਾਨੀ ਕਿ 2 ਟਨ ਘੱਟ ਹੈ। ਮਤਲਬ ਊਠ ਤੋਂ ਛਾਲਣੀ ਲਾਹੁਣ ਵਾਲੀ ਗੱਲ ਹੈ, 2 ਟਨ ਨਾਲ ਇਹ ਨਹੀਂ ਕਿ ਘੱਟ ਵਰਤਿਆ ਗਿਆ। ਇਸ ਸੰਬੰਧੀ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਕਿ ਪੰਜਾਬ ਦੇ ਕਿਸਾਨਾਂ ਨੂੰ ਜੈਵਿਕ ਖਾਦਾਂ ਦਾ ਇਸਤੇਮਾਲ ਕਰਨ ਦੀ ਤਰਫ ਲਿਆਂਦਾ ਜਾ ਰਿਹਾ। ਕਾਫੀ ਕਿਸਾਨ ਖੁਦ ਜੈਵਿਕ ਖਾਦ ਤਿਆਰ ਵੀ ਕਰ ਰਹੇ ਨੇ ਤੇ ਖੇਤੀ ਦੇ ਵਿੱਚ ਇਸ ਦਾ ਇਸਤੇਮਾਲ ਵੀ ਕਰ ਰਹੇ ਨੇ। ਕਿਸਾਨਾਂ ਤੋਂ ਬਿਨਾਂ ਜਿਹੜੇ ਖੇਤੀ ਮਾਹਰ ਨੇ, ਉਹਨਾਂ ਨੂੰ ਵੀ ਸਲਾਹ ਦਿੱਤੀ ਜਾ ਰਹੀ ਹੈ ਕਿ ਕੀਟਨਾਸ਼ਕਾਂ ਦੀ ਵਰਤੋਂ ਘੱਟ ਕਰੋ। ਇਸ ਦੌਰਾਨ ਪੰਜਾਬ ਦੇ ਵਿੱਚ ਸਾਲ 2022 ਦੇ ਵਿੱਚ 5130 ਮੀਟ੍ਰਿਕ ਟਨ ਪੈਸਟੀਸਾਈਡ ਵਰਤਿਆ ਗਿਆ, ਜਿਸ ਦੌਰਾਨ ਪੰਜਾਬ ਪੂਰੇ ਭਾਰਤ ਚੋਂ ਤੀਸਰੇ ਸਥਾਨ ਤੇ ਹੈ। ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ 11,828 ਮੀਟ੍ਰਿਕ ਟਨ ਕੀਟਨਾਸ਼ਕ ਯੂਪੀ 'ਚ ਵਰਤਿਆ ਜਾਂਦਾ ਹੈ। ਮਹਾਰਾਸ਼ਟਰ ਦੇ ਵਿੱਚ 8718 ਮੀਟ੍ਰਿਕ ਟਨ, ਹਾਲਾਂਕਿ ਉੱਥੇ ਕੋਈ ਬਹੁਤਾ ਝੋਨਾ ਨਹੀਂ ਲੱਗਦਾ, ਉੱਥੇ ਵਰਤਿਆ ਜਾ ਰਿਹਾ। ਤੇ ਇਸ ਦੇ ਵਿੱਚ ਇਹ ਨਹੀਂ, ਮਤਲਬ ਜਿਹੜੇ ਅੰਕੜੇ ਕਈ ਵਾਰੀ ਕਹਿੰਦੇ ਨੇ ਕਿ ਪੰਜਾਬ ਸਭ ਤੋਂ ਜ਼ਿਆਦਾ ਵਰਤਦਾ, ਇਹ ਠੀਕ ਹੈ ਕਿ ਜ਼ਮੀਨ ਸਾਡੀ 1.5% ਹੈ, ਸਾਡੇ ਨਾਲੋਂ ਮਹਾਰਾਸ਼ਟਰ ਦੀ ਜ਼ਮੀਨ ਜ਼ਿਆਦਾ ਆ, ਅਤੇ ਯੂਪੀ ਦੀ ਬਹੁਤ ਜ਼ਿਆਦਾ ਆ। ਪਰ ਜੇ ਸਾਡੇ 5200 ਟਨ ਵਰਤਿਆ ਜਾਂਦਾ ਤਾਂ ਯੂਪੀ 'ਚ 11,828 ਮੀਟ੍ਰਿਕ ਟਨ ਪੈਸਟੀਸਾਈਡ ਵਰਤਿਆ ਜਾਂਦਾ ਹੈ। ਪਰ ਇਹਦੇ 'ਚ ਤੁਸੀਂ ਵੇਖੋ ਕਿ ਸਿਰਫ ਕਿਸਾਨ ਹੀ ਨਹੀਂ ਵਰਤਦਾ। ਆਹ ਗਲੀ 'ਚ ਕਿਤੇ ਘਾਹ ਖੜ੍ਹਾ ਹੁੰਦਾ, ਕਿ ਅਸੀਂ ਸਪਰੇਅ ਨਹੀਂ ਕਰਦੇ, ਰਾਊਂਡ ਅਪ ਨਹੀਂ ਮਾਰਦੇ? ਹੁਣ ਆਹ ਮੂੰਗੀ ਦਾ ਵੀ ਰੌਲਾ ਪੈ ਰਿਹਾ ਕਿ ਮੂੰਗੀ 'ਤੇ ਰਾਊਂਡ ਅਪ ਮਾਰਿਆ ਜਾ ਰਿਹਾ। ਤੁਸੀਂ ਵੇਖੋ ਕਿ ਸ਼ਹਿਰਾਂ 'ਚ ਆਪਾਂ ਕਿਸਾਨ 'ਤੇ ਦੋਸ਼ ਲਾਉਂਦੇ ਹਾਂ, ਸ਼ਹਿਰਾਂ 'ਚ ਆਹ ਹੁਣ ਮੱਛਰ ਮਾੜਾ ਜਿਹਾ ਹੋ ਜਾਂਦਾ, ਕੀ ਅਸੀਂ ਘਰਾਂ 'ਚ ਆਲ ਆਊਟ ਜਾਂ ਹੋਰਾਂ ਦਾ ਕਿੰਨਾ ਇਸਤੇਮਾਲ ਕਰਦੇ ਹਾਂ? ਇਹ ਵੀ ਜ਼ਹਿਰਾਂ ਨੇ। ਅਤੇ ਇਸ ਸਿਲਸਿਲੇ 'ਚ ਤੁਸੀਂ ਵੇਖੋ ਕਿ ਘਰ 'ਚ ਮਾੜਾ ਜਿਹਾ ਕਿਤੇ ਘਾਹ ਦੀ ਤਿੜ ਉੱਗ ਜਾਵੇ ਗਲੀ 'ਚ, ਉਦੋਂ ਹੀ ਲੋਕ ਰਾਊਂਡ ਅਪ ਲਿਆਉਂਦੇ ਆ। ਅਤੇ ਤੁਸੀਂ ਹੋਰ ਛੱਡੋ, ਪਿੱਛੇ ਜਿਹੇ ਇੱਕ ਇੱਥੇ ਐਨਵਾਇਰਮੈਂਟ ਪਾਰਕ ਅਸੀਂ ਇਕੱਠੇ ਹੁੰਦੇ ਹਾਂ, ਇੱਕ ਅਫਸਰ ਨੇ ਦੱਸਿਆ ਪਤਾ ਨਹੀਂ ਕਿੰਨੇ ਕੁਇੰਟਲ ਜ਼ਹਿਰ ਉਹਨੇ ਆਪਣੇ ਘਰ ਦੇ ਹੇਠਾਂ ਪਾਇਆ, ਆਖੇ ਸਿਉਂਕ ਨਾ ਲੱਗੇ। ਯਾਰ ਤੁਸੀਂ ਉਹਦਾ ਸਟੀਲ ਦੀਆਂ ਚੁਗਾਠਾਂ ਲਾ ਲਓ, ਐਲੂਮੀਨੀਅਮ ਦੀਆਂ ਲਾ ਲਓ, ਲੱਕੜ ਦਾ ਇਸਤੇਮਾਲ ਘਟਾ ਲਓ। ਮਤਲਬ ਜੇ ਹੁਣ ਕਿਸਾਨ ਪਾਉਂਦਾ, ਕਿਸਾਨ ਦੀ ਮਜਬੂਰੀ ਹੈ, ਹੁਣ ਸਿਉਂਕ ਕਿਤੇ ਘਟ ਸਕਦੀ ਹੈ? ਜਿਹੜਾ ਅਸੀਂ ਕਿਸਾਨ 'ਤੇ ਦੋਸ਼ ਲਾਉਂਦੇ ਹਾਂ, ਸ਼ਹਿਰਾਂ 'ਚ ਜਾ ਕੇ ਤੁਸੀਂ ਵੇਖੋ ਜਿੱਥੇ ਲੋਕ ਘਰ ਬਣਾਉਂਦੇ ਨੇ, ਕੁਇੰਟਲਾਂ ਦੇ ਕੁਇੰਟਲ ਪੈਸਟੀਸਾਈਡ ਜਿਹੜੇ ਨੇ ਉਹ ਵਰਤਿਆ ਜਾਂਦਾ। ਪਿੱਛੇ ਜਿਹਾ ਸਾਡੇ ਆਪਣੇ ਗੋਲਡੀ ਮਹਿਰਾ ਨੇ ਬਾਈ ਜੀ, ਰੇਡੀਓ ਦੇ ਖੋਜੀ ਬੰਦੇ ਨੇ, ਮੈਂ ਉਹਨਾਂ ਦੇ ਘਰੇ ਗਿਆ ਅਤੇ ਉਹਦੇ ਮਤਲਬ ਘਰ ਦੇ ਆਲੇ ਦੁਆਲੇ ਖੜ੍ਹ ਨਹੀਂ ਸੀ ਹੁੰਦਾ, ਮਤਲਬ ਉਹ ਪੈਸਟੀਸਾਈਡ ਵਰਤਣਾ ਪੈ ਰਿਹਾ। ਚੁਗਾਠਾਂ ਨੇ ਜਿਹੜੀਆਂ ਉਹਨਾਂ ਨੂੰ ਸਿਉਂਕ ਪੈਂਦੀ ਹੈ। ਲੋਕਾਂ ਨੇ ਅੱਜ ਕੱਲ੍ਹ ਕੀ ਟਰੈਂਡ ਚੱਲ ਪਿਆ, ਇੱਕ ਪਿਛਲੇ ਦਿਨਾਂ ਤੋਂ ਇਹ ਰਿਪੋਰਟ ਵੀ ਆਈ ਸੀ ਕਿ ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਅੰਡਰਗਰਾਊਂਡ ਪਾਈਪਾਂ ਪਵਾ ਲਈਆਂ ਨੇ। ਜਦੋਂ ਲੋਕ ਘਰਾਂ ਦੀਆਂ ਨਿਉਆਂ ਪੱਟਦੇ ਨੇ ਅਤੇ ਉੱਥੇ ਥੱਲੇ ਪਾਈਪਾਂ ਦਾ ਬਰੀਕ ਜਾਲ ਵਿਛਾ ਲੈਂਦੇ ਨੇ ਅਤੇ ਉਹਨੂੰ ਉੱਪਰੋਂ ਬੰਦ ਕਰ ਦਿੰਦੇ ਨੇ। ਫਿਰ ਸਾਲ 6 ਮਹੀਨੇ ਬਾਅਦ ਉਸ ਪਾਈਪਾਂ ਦੇ ਵਿੱਚ ਪਾਣੀ ਛੱਡਿਆ ਜਾਂਦਾ ਜਿਸ ਦੇ ਵਿੱਚ ਪੈਸਟੀਸਾਈਡ ਹੁੰਦਾ ਤਾਂ ਜੋ ਸਿਉਂਕ ਉੱਪਰੋਂ ਚੁਗਾਠਾਂ ਨੂੰ ਨਾ ਲੱਗੇ। ਇਹ ਨਵੀਂ ਤਕਨੀਕ ਆ ਗਈ ਹੈ। ਅਤੇ ਇਸ ਸਿਲਸਿਲੇ ਵਿੱਚ ਪੱਕੇ ਤੌਰ 'ਤੇ ਜਾਣੀ ਘਰਾਂ ਦੇ ਹੇਠਾਂ ਸਾਰੇ ਜਿਹੜਾ ਹੈਗਾ ਨਾ ਉਹ ਇਸ ਤਰ੍ਹਾਂ ਸਪ੍ਰਿੰਕਲ ਸਿਸਟਮ ਲਾ ਲੈਂਦੇ ਨੇ, ਜਿਸ ਦੇ ਵਿੱਚ ਫਿਰ ਉੱਪਰੋਂ ਉਹਦੇ ਵਿੱਚ ਸਿਉਂਕ ਨੂੰ, ਟਰਮਾਈਟ ਨੂੰ ਮਾਰਨ ਦੇ ਵਾਸਤੇ ਬਹੁਤ ਜ਼ਹਿਰੀਲਾ ਜਿਹੜਾ ਹੈਗਾ ਕੈਮੀਕਲ ਪਾਇਆ ਜਾਂਦਾ। ਕਿਸਾਨ ਦੀ ਤਾਂ ਮਜਬੂਰੀ ਹੈ। ਸੋ ਅਸੀਂ ਕਹਿੰਦੇ ਹਾਂ ਕਿ ਸ਼ੁੱਧ ਕੀ ਸ਼ਹਿਰੀ ਬੰਦੇ ਜਿਨ੍ਹਾਂ ਦਾ ਖੇਤੀ ਪੱਤੀ ਨਾਲ ਕੋਈ ਲਾਗਾ ਨਹੀਂ, ਉਹ ਕਹਿਣਗੇ ਜੀ ਸ਼ਹਿਰਾਂ ਵਾਲੇ ਨੇ। ਆਹ ਤੁਸੀਂ ਵੇਖੋ ਕਿ ਟਿਊਬਵੈੱਲ ਦਾ ਬੰਦ ਪਏ ਕਨੈਕਸ਼ਨ ਖੋਲ੍ਹਣ ਵਾਸਤੇ ਪਟਿਆਲੇ ਦਾ ਇੱਕ ਮਹਾਜਨ ਬੰਦਾ ਜਿਹਦੇ 'ਤੇ ਪਰਚਾ ਦਰਜ ਹੋਇਆ ਸੀ, ਉਹਨੇ ਬੰਦ ਪਏ ਜਿਹੜੇ ਬੋਰਵੈੱਲ ਨੇ ਉਹ ਖੋਲ੍ਹਣ ਦੇ ਵਾਸਤੇ ਐਡਾ ਜ਼ਹਿਰ ਪਾਉਂਦਾ ਸੀ। ਕੈਪਟਨ ਸਰਕਾਰ ਦੇ ਵਕਤ ਦੀ ਇਹ ਖਬਰ ਹੈ, ਪਰ ਉਹ ਕੁਛ ਨਹੀਂ ਹੋਇਆ ਉਸ 'ਤੇ।
ਸੋ ਇਸ ਕਰਕੇ ਕੋਸ਼ਿਸ਼ ਕਰੋ, ਭਾਵੇਂ ਤੁਹਾਡੀਆਂ ਖੇਤਾਂ ਦੀਆਂ ਵੱਟਾਂ ਨੇ, ਉਹਨਾਂ 'ਤੇ ਇਸ ਚੀਜ਼ ਨੂੰ ਘਟਾਓ ਤਾਂ ਜੋ ਜ਼ਹਿਰ ਅਸੀਂ ਘੱਟ ਤੋਂ ਘੱਟ ਛਿੜਕੀਏ। ਹੁਣ ਜੇ ਅਸੀਂ ਆਪਣੇ ਘਰਾਂ ਨੂੰ, ਆਪਣੇ ਘਰਾਂ ਦੀ ਲੱਕੜ ਨੂੰ ਸਿਉਂਕ ਤੋਂ ਬਚਾਉਣ ਵਾਸਤੇ ਅਸੀਂ ਜੇ ਉਹ ਸਿਉਂਕ ਦੇ ਵਾਸਤੇ ਕੈਮੀਕਲ ਵਰਤਦੇ ਹਾਂ, ਤੇ ਉਹ ਵੀ ਤਾਂ ਹੇਠਾਂ ਪਾਣੀ 'ਚ ਹੀ ਰਲਦਾ ਨਾ, ਉਹ ਵੀ ਤਾਂ ਧਰਤੀ ਨੂੰ ਜ਼ਹਿਰੀਲਾ ਕਰਦਾ। ਕਿਸਾਨ ਤਾਂ ਆਪਣੀ ਅਰਨਿੰਗ ਹੈ ਉਹਦੀ ਤਾਂ। ਤੁਸੀਂ ਸਿਰਫ ਲੱਕੜ ਦਾ ਸ਼ੌਕ ਪਾਲਦੇ ਹੋ ਕਿ ਫਲੋਰ ਲੱਕੜ ਦਾ ਹੋਵੇ, ਦੀਵਾਰਾਂ 'ਤੇ ਲੱਕੜ ਚੜ੍ਹੀ ਹੋਵੇ। ਭਾਈ ਜੇ ਸਿਉਂਕ ਹੈ ਨਾ ਚੜ੍ਹਾਓ, ਸਟੀਲ ਲਾ ਲਓ, ਐਲੂਮੀਨੀਅਮ ਲਾ ਲਓ, ਸੀਮੈਂਟਡ ਦੀਵਾਰਾਂ ਕਰ ਲਓ। ਜ਼ਰੂਰੀ ਹੈ ਕਿ ਲੱਕੜ ਹੀ ਲਾਉਣਾ, ਵੁੱਡਨ ਹੀ ਹੋਵੇ ਸਾਰਾ ਕੁਛ ਤੁਹਾਡੇ? ਰੀਸ ਕਰਦੇ ਹੋ ਤੁਸੀਂ ਨਿਊਜ਼ੀਲੈਂਡ, ਆਸਟ੍ਰੇਲੀਆ ਦੀ, ਤੇ ਉੱਥੇ ਤੇ ਉਹਨਾਂ ਦਾ ਸਿਸਟਮ ਹੀ ਇੱਦਾਂ ਦਾ ਹੈ, ਉਹ ਚੀਜ਼ ਹੀ ਨਹੀਂ ਇਸ ਤਰ੍ਹਾਂ ਦੀ ਕੋਈ ਹੋਣ ਦਿੰਦੇ ਕਿ ਸਿਉਂਕ ਪਵੇ, ਪਰ ਉਹਦੇ 'ਚ ਜ਼ਹਿਰ ਕਿੰਨੀ ਹੈ। ਸੋ ਇਸ ਕਰਕੇ ਇਹ ਜਿਹੜਾ ਜ਼ਹਿਰ ਛਿੜਕਿਆ ਜਾ ਰਿਹਾ, ਇਸ ਤੋਂ ਗੁਰੇਜ਼ ਕਰੋ। ਇਹ ਅਤਿ ਘਾਤਕ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਵਾਸਤੇ। ਇਹਦੇ ਲਈ ਕੀ ਸ਼ਹਿਰੂ ਤੇ ਕੀ ਪੇਂਡੂ, ਸਾਰਿਆਂ ਨੂੰ ਇਹਦੇ ਵਿੱਚ ਸਤਰਕ ਹੋਣ ਦੀ ਜ਼ਰੂਰਤ ਹੈ। ਸੋ ਇਹ ਸੀ ਪੈਸਟੀਸਾਈਡ ਦੇ ਮੁਤੱਲਕ ਜਿਹੜੀ ਰਿਪੋਰਟ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ। ਤੇ ਇਸ ਸਿਲਸਿਲੇ ਵਿੱਚ